ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ।
ਬਹੁਤ ਸਕੀਮਾਂ ਘੜੀਆਂ, ਬਣਾਈਆਂ ਤੇ ਉਹਨਾਂ ਨੂੰ ਚਾਲੂ ਕੀਤਾ ਤੇ ਲੋਕਾਂ ਤੱਕ
ਹਾਂਜੀ ਸਰ, ਜਿਸ ਤਰ੍ਹਾਂ ਤੁਸੀਂ ਫਰੀਦਕੋਟ ਹਲਕੇ ਤੋਂ ਚੋਣ ਮੈਦਾਨ ਦੇ ਵਿੱਚ ਉਤਰੇ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ?
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਜੀ।
ਪਹੁੰਚਾਇਆ।
ਫਰੀਦਕੋਟ ਲੋਕ ਸਭਾ ਹਲਕੇ ਦੇ ਲੋਕ ਜਿਹੜੇ ਬਹੁਤ ਸੂਝਵਾਨ ਔਰ ਸਿਆਣੇ ਨੇ, ਉਹਨਾਂ ਵਿੱਚ ਬੜਾ ਜੋਸ਼ ਹੈ ਇਸ ਗੱਲ ਨੂੰ ਲੈ ਕੇ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਦਾਸ ਨੂੰ ਇੱਥੋਂ ਬਤੌਰ ਉਮੀਦਵਾਰ ਉਤਾਰਿਆ ਗਿਆ ਹੈ।
ਸਭ ਤੋਂ ਪਹਿਲਾਂ ਉਹਨਾਂ ਨੇ ਸ਼ਗਨ ਸਕੀਮ ਸ਼ੁਰੂ ਕੀਤੀ। ਉਸ ਤੋਂ ਬਾਅਦ ਆਟਾ ਦਾਲ ਸਕੀਮ, ਸਾਡੇ ਗਰੀਬ ਬੱਚਿਆਂ ਨੂੰ ਵਜ਼ੀਫੇ, ਸਾਡੇ ਜਿਹੜੇ ਬੀਏ ਜਾਂ
ਬਹੁਤ
ਅਹ ਜੇਕਰ ਗੱਲ ਕਰੀਏ ਆਮ ਆਦਮੀ ਪਾਰਟੀ ਦੀ, ਆਮ ਆਦਮੀ ਪਾਰਟੀ ਦੇ ਕਰਮਜੀਤ ਅਨਮੋਲ ਕਹਿ ਰਹੇ ਆ ਕਿ ਤੇਰਾਂ ਦੀਆਂ ਤੇਰਾਂ ਸੀਟਾਂ ਅਸੀਂ ਲੈ ਕੇ ਜਾਵਾਂਗੇ, ਪਰ ਦੂਜੇ ਪਾਸੇ ਰਾਜਾ ਵੜਿੰਗ ਜੀ ਕਹਿ ਰਹੇ ਆ ਜੇਕਰ ਇਹ ਤੇਰਾਂ ਦੀਆਂ ਤੇਰਾਂ ਸੀਟਾਂ ਲੈ ਕੇ ਜਾਣਗੇ ਤਾਂ ਮੈਂ ਸਿਆਸਤ ਛੱਡ ਦੂੰਗਾ।
ਗ੍ਰੈਜੂਏਸ਼ਨ ਬੱਚੇ ਕਰਦੇ ਸਨ, ਉਹਨਾਂ ਨੂੰ ਸਕਾਲਰਸ਼ਿਪ, ਸਾਡੀਆਂ ਲੜਕੀਆਂ ਨੂੰ ਸਾਈਕਲ, ਹੋਰ ਅਨੇਕਾਂ ਸਕੀਮਾਂ ਜਿਹੜੀਆਂ ਉਹਨਾਂ ਨੇ ਦਿੱਤੀਆਂ। ਤਾਂ ਬਾਅਦ ਦੇ ਵਿੱਚ ਦੋ ਹਜ਼ਾਰ ਸਤਾਰਾਂ ਚ ਕੈਪਟਨ ਸਾਹਿਬ ਮੁੱਖ ਮੰਤਰੀ ਬਣੇ,
ਤੁਹਾਡਾ ਇਸ ਬਾਰੇ ਕੀ ਕਹਿਣਾ ਹੈ?
ਦੇਖੋ, ਇਹ ਫੈਸਲਾ ਪੰਜਾਬ ਦੇ ਲੋਕਾਂ ਨੇ ਕਰਨਾ।
ਉਹਨਾਂ ਨੇ ਸਾਰੀਆਂ ਸਕੀਮਾਂ ਬੰਦ ਕੀਤੀਆਂ।
ਪੰਜਾਬ ਦੇ ਲੋਕਾਂ ਨੇ, ਜੋ ਮੈਂ ਸਮਝਦਾ ਕਿ ਖੇਤਰੀ ਪਾਰਟੀ ਦੇ ਹੱਕ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਮਨ ਬਣਾ ਲਿਆ ਹੋਇਆ ਔਰ ਪਰਫਾਰਮੈਂਸ ਜਿਹੜੀ ਹੈ ਉਸ ਦੀ ਤੁਲਨਾਤਮਕ ਸਮੀਖਿਆ ਕਰ ਚੁੱਕੇ ਆ ਪੰਜਾਬ ਦੇ ਲੋਕ।
ਉਸ ਤੋਂ ਬਾਅਦ ਆ ਬਦਲਾਅ ਵਾਲੀ ਸਰਕਾਰ ਆਈ ਤੇ ਇਹਨਾਂ ਨੇ ਜਮਾਂ ਸਪੱਟਾ ਹੀ ਫੇਰਤਾ। ਹੁਣ ਜੇ ਸਾਡੇ ਕਿਸੇ ਗਰੀਬ ਦੇ ਘਰੇ ਬੱਚੀ ਦਾ ਵਿਆਹ ਹੁੰਦਾ ਤਾਂ ਉਹਨੂੰ ਕੋਈ ਸ਼ਗਨ ਸਕੀਮ ਨਹੀਂ ਮਿਲਦੀ।
ਤਾਂ ਸ਼੍ਰੋਮਣੀ ਅਕਾਲੀ ਦਲ ਦੇ ਕੰਮਕਾਰ ਜਿਹੜੇ ਕੀਤੇ ਨੇ, ਉਹਨਾਂ ਦਾ ਕੋਈ ਹੋਰ ਜਿਹੜਾ ਹੈ ਉਹ ਹੋਰ ਉਹਦਾ ਮੁਕਾਬਲਾ ਨਹੀਂ।
ਆਟਾ ਦਾਲ ਦੀ ਜੇ ਮੈਂ ਗੱਲ ਕਰਾਂ, ਦਾਲ ਤਾਂ ਕਾਂਗਰਸ ਵਾਲਿਆਂ ਨੇ ਬੰਦ ਕਰਤੀ ਸੀ ਤੇ ਕਣਕ ਜਿਹੜੀ ਇਹਨਾਂ ਨੇ ਬੰਦ ਕਰਤੀ,
ਤਾਂ ਇਸ ਵਾਰ ਲੋਕ ਮਨ ਬਣਾ ਚੁੱਕੇ ਨੇ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਨਾ ਹੈ।
ਅਹ ਜਿਸ ਤਰ੍ਹਾਂ ਇਹਨਾਂ ਨੇ ਵਾਅਦੇ ਵੀ ਕੀਤੇ ਸੀਗੇ ਹਜ਼ਾਰ ਰੁਪਿਆ ਖਾਤੇ ਦੇ ਵਿੱਚ ਪਾਵਾਂਗੇ ਜਾਂ ਹੋਰ ਸਹੂਲਤਾਂ ਦੇਵਾਂਗੇ, ਇਸ ਨੂੰ ਕਿਵੇਂ ਦੇਖਦੇ ਹੋ?
ਕਿਉਂਕਿ ਗਿਆਰਾਂ ਲੱਖ ਕਾਰਡ ਸੀ ਜਿਹੜਾ ਉਹ ਇਹ ਝਾੜੂ ਵਾਲਿਆਂ ਦੀ ਸਰਕਾਰ ਨੇ ਕੱਟ ਦਿੱਤਾ ਤੇ ਸਭ ਤੋਂ ਵੱਧ ਕਾਰਡ ਸਾਡੇ ਗਰੀਬ ਲੋਕਾਂ ਦੇ ਕੱਟੇ ਗਏ, ਜਿਹੜੇ ਸਾਡੇ ਭਾਈਚਾਰੇ ਨਾਲ ਸੰਬੰਧਿਤ ਸਨ।
ਆਪਾਂ ਨੂੰ ਪਤਾ ਹੀ ਹੈ ਜੀ ਵੀ ਇਹ ਇਕੱਲੇ ਹਜ਼ਾਰ ਰੁਪਏ ਵਾਲੇ ਵਾਅਦੇ ਨਹੀਂ, ਹੋਰ ਵੀ ਬਹੁਤ ਸਾਰੇ ਵਾਅਦੇ ਜਿਹੜੇ ਕੀਤੇ ਸੀ ਇਹਨਾਂ ਨੇ ਆਪਣੇ ਚੋਣ ਮੈਨੀਫੈਸਟੋ ਪੇਪਰ ਦੇ ਵਿੱਚ, ਤਾਂ ਉਹਦੇ ਵਿੱਚੋਂ ਕੋਈ ਵੀ ਇਹਨਾਂ ਨੇ ਪੂਰਾ ਨਹੀਂ ਕੀਤਾ।
ਜਿਹੜੇ ਲੋੜਵੰਦ ਸਨ, ਉਹਨਾਂ ਦੇ ਇਹਨਾਂ ਨੇ ਕਾਰਡ ਕੱਟ ਦਿੱਤੇ ਔਰ ਸ਼ਗਨ ਸਕੀਮ ਉਹ ਬੰਦ ਕਰ ਦਿੱਤੀ, ਸਾਡੇ ਬੱਚਿਆਂ ਦੇ ਵਜ਼ੀਫੇ ਜਿਹੜੇ ਉਹ ਬੰਦ ਕਰ ਦਿੱਤੇ।
ਵੀਆਈਪੀ ਕਲਚਰ ਜਿਹੜਾ ਸਭ ਤੋਂ ਵੱਧ ਇਹਨਾਂ ਨੇ ਲੈ ਕੇ ਆਂਦਾ, ਹਜ਼ਾਰ ਰੁਪਏ ਵਾਲੀ ਜਿਹੜੀ ਗੱਲ ਉਹ ਵੀ ਨਹੀਂ ਮੰਨੀ, ਹੋਰ ਵੀ ਇਹ ਕਿਸੇ ਵੀ ਆਪਣੀ ਗੱਲ ਦੇ ਉੱਤੇ ਪੂਰੇ ਨਹੀਂ ਉਤਰੇ। ਤਾਂ ਮੈਂ ਪੰਜਾਬ ਦੇ ਲੋਕਾਂ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਬੇਨਤੀ ਕਰਨੀ ਚਾਹੁੰਦਾ, ਫਰੀਦਕੋਟ ਲੋਕ ਸਭਾ ਹਲਕੇ ਦੇ ਵੋਟਰਾਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਬੜਾ ਮੌਕਾ ਵਧੀਆ ਦਿੱਤਾ ਹੈ ਇਸ ਵਾਰ, ਤੁਸੀਂ ਕਿਰਪਾ ਕਰਕੇ ਆਪਣੇ ਇਲਾਕੇ ਦੇ ਉਮੀਦਵਾਰ ਰਾਜਵਿੰਦਰ ਸਿੰਘ ਧਰਮਕੋਟ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਜੋ ਇਹ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ, ਇਸ ਨੂੰ ਤਕੜੇ ਕਰਕੇ ਤੁਸੀਂ ਖੇਤਰੀ ਪਾਰਟੀ ਨੂੰ ਮਜ਼ਬੂਤ ਕਰੋ।
ਸ਼੍ਰੋਮਣੀ ਅਕਾਲੀ ਦਲ ਕੋਈ ਮਾਮੂਲੀ ਪਾਰਟੀ ਨਹੀਂ। ਸ਼੍ਰੋਮਣੀ ਅਕਾਲੀ ਦਲ ਨੂੰ ਆਪੋਜੀਸ਼ਨ ਵਾਲੇ ਵੀ ਮੰਨਦੇ ਆ। ਰਾਤ ਨਿਊਜ਼ ਏਟੀਨ ਇੱਕ ਬਹੁਤ ਵੱਡਾ ਚੈਨਲ ਆ, ਆਪਣੇ ਪੰਜਾਬ ਦਾ ਵੀ ਅਤੇ ਹਿੰਦੁਸਤਾਨ ਦਾ ਵੀ, ਸੁਖਜਿੰਦਰ ਸਿੰਘ ਰੰਧਾਵਾ, ਜਿਹੜੇ ਪੰਜਾਬ ਦੇ ਡਿਪਟੀ ਮੁੱਖ ਮੰਤਰੀ ਰਹੇ ਆ ਕਾਂਗਰਸ ਪਾਰਟੀ ਦੇ, ਔਰ ਉਹਨਾਂ ਦੇ ਪਿਤਾ ਜੀ ਸੰਤੋਖ ਸਿੰਘ ਜੀ ਰੰਧਾਵਾ, ਉਹ
ਉਹ ਤਾਂ ਇਹ ਵੀ ਗੱਲ ਕਹਿ ਰਹੇ ਸੀਗੇ ਕਿ ਜਿਹੜਾ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ, ਅਸੀਂ ਆਉਣ ਸਾਰ ਹੀ ਖਤਮ ਕਰ ਦਾਂਗੇ, ਇਸ ਬਾਰੇ ਕੀ ਕਹਿਣਾ ਹੈ?
ਆਪਾਂ ਨੂੰ ਪਤਾ ਹੀ ਹੈ ਕਿ ਨਸ਼ੇ ਹੁਣ ਅੱਗੇ ਨਾਲੋਂ ਜ਼ਿਆਦਾ ਸਰਕਾਰੀ ਸਰਪ੍ਰਸਤੀ ਹੇਠ ਜਿਹੜੇ ਵਿਕ ਰਹੇ ਆ ਔਰ ਉਹ ਦਿਨੋਂ ਦਿਨ ਜਿਹੜਾ ਉਹ ਜ਼ਿਆਦਾ ਪ੍ਰਕੋਪ ਵੱਧ ਰਿਹਾ ਨਸ਼ੇ ਦਾ ਔਰ ਨੌਜਵਾਨਾਂ ਦੀਆਂ ਮੌਤਾਂ ਹੋ ਰਹੀ ਹੈ।
ਪ੍ਰਧਾਨ ਰਹੇ ਕਾਂਗਰਸ ਦੇ। ਤਾਂ ਉਹ ਰਾਤ ਬੋਲ ਰਹੇ ਸੀ ਕਿ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਨ ਤੇ ਵਿਧਾਨ ਸਭਾ 'ਚ ਜਦੋਂ ਅਸੀਂ ਬੋਲਦੇ ਸਨ ਤਾਂ ਹੁਣ ਹੁਣ ਵਾਲਾ ਜਿਹੜਾ ਚੀਫ ਮਿਨਿਸਟਰ ਆ, ਜਿਵੇਂ ਹੁਣ ਕੋਈ ਮਰਿਆਦਾ ਨਹੀਂ ਰਹਿੰਦੀ ਉੱਥੇ ਵਿਧਾਨ ਸਭਾ ਦੀ, ਤਾਂ ਪ੍ਰਕਾਸ਼ ਸਿੰਘ ਬਾਦਲ ਨੇ ਕਦੇ ਉੱਚੀ ਆਵਾਜ਼ ਦੇ ਵਿੱਚ ਨਹੀਂ ਸਨ ਬੋਲੇ।
ਨਸ਼ੇ ਤੇ ਠੱਲ ਤਾਂ ਕੀ ਪਾਉਣੀ ਸੀਗੀ, ਨਸ਼ੇ ਹੋਰ ਵੀ ਬਹੁਤ ਸਾਰੀਆਂ ਲਾਹਨਤਾਂ ਇਹਨਾਂ ਤੋਂ ਸਟੇਟ ਅਕਸਰ ਅਸਲ ਵਿੱਚ ਸਟੇਟ ਸੰਭਾਲੀ ਨਹੀਂ ਜਾ ਰਹੀ, ਕਿਉਂਕਿ ਇਹਨਾਂ ਕੋਲੇ ਗਰਾਊਂਡ ਲੈਵਲ ਤੇ ਤਜਰਬਾ ਨਹੀਂ ਹੈ ਸਟੇਟ ਚਲਾਉਣ ਦਾ, ਇਹਨਾਂ ਨੂੰ ਕੰਮ ਕਰਵਾਉਣ ਦਾ ਤਜਰਬਾ ਨਹੀਂ ਹੈ। ਇਹ ਆਪਦੇ ਹਰ ਜਿਹੜੇ ਹੁਕਮ ਨੇ ਉਹ ਦਿੱਲੀ ਤੋਂ ਲੈਂਦੇ ਆ ਔਰ ਪੰਜਾਬ 'ਚ ਲਾਗੂ ਕਰਦੇ ਆ, ਜਿਸ ਦੇ ਨਾਲ ਪੰਜਾਬ ਦਾ ਕਦੇ ਵੀ ਭਲਾ ਹੋਣ ਵਾਲਾ ਨਹੀਂ ਹੈ।
ਮੇਰਾ ਕਹਿਣ ਦਾ ਭਾਵ ਕਿ ਵਿਰੋਧੀ ਵੀ ਪ੍ਰਕਾਸ਼ ਸਿੰਘ ਬਾਦਲ ਦੀ ਤਾਰੀਫ ਕਰਦੇ ਆ। ਤਾਂ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਭਾਵੇਂ ਮੈਂ
ਕੀ ਅਪੀਲ ਕਰਦੇ ਹੋ ਫਰੀਦਕੋਟ ਲੋਕਾਂ ਨੂੰ?
ਮੈਂ ਇਹੀ ਅਪੀਲ ਕਰਦਾ ਕਿ ਦੇਖੋ, ਪੰਜਾਬ ਦੀ ਲੁੱਟ ਕੀਤੀ ਜਾ ਰਹੀ ਹੈ, ਪੰਜਾਬ ਦਾ ਪੈਸਾ ਜਿਹੜਾ ਹੈਗਾ ਉਹ ਦੂਜੀਆਂ ਸਟੇਟਾਂ 'ਚ ਆਪਣੇ ਵੱਲੋਂ ਆਪਣੀ ਜਿਹੜੀ ਹੈਗੀ ਹੈ ਆਪਦੀ ਮਸ਼ਹੂਰੀ ਲਈ ਉਹ ਲਗਾ ਰਹੇ ਆ।
ਕਾਂਗਰਸੀ ਆ, ਪਰ ਸ਼੍ਰੋਮਣੀ ਅਕਾਲੀ ਦਲ ਪੰਜਾਬ 'ਚ ਜ਼ਰੂਰ ਤਕੜਾ ਹੋਊਗਾ। ਆਨ ਦੀ ਰਿਕਾਰਡ ਗੱਲ ਆ ਇਹ, ਰਾਤ ਹੀ ਅੱਠ ਵਾਲੀਆਂ ਜਿਹੜੀਆਂ ਖਬਰਾਂ ਨਿਊਜ਼ ਏਟੀਨ ਤੇ ਆਈਆਂ, ਉਹਦੇ 'ਚ ਮੈਂ ਉਹਨਾਂ ਦੀ ਲੰਮੀ ਇੰਟਰਵਿਊ ਹੋਈ, ਉਹਦੇ ਵਿੱਚ ਮੈਂ ਸੁਣਿਆ।
ਆਪਾਂ ਨੂੰ ਬਚਣ ਦੀ ਲੋੜ ਹੈ, ਆਪਾਂ ਪੰਜਾਬ ਵਾਸੀ ਹੈ।
ਤਾਂ ਮੇਰਾ ਕਹਿਣ ਦਾ ਭਾਵ ਕਿ ਜਿੰਨੀਆਂ ਸਕੀਮਾਂ ਸ਼੍ਰੋਮਣੀ ਅਕਾਲੀ ਦਲ ਨੇ ਬਣਾਈਆਂ ਗਰੀਬਾਂ ਵਾਸਤੇ, ਹੋਰ ਕਿਸੇ ਸਰਕਾਰ ਨੇ ਨਹੀਂ ਬਣਾਈਆਂ।
ਜੇ ਆਪਾਂ ਇਹਨਾਂ ਨੂੰ ਜਿਹੜੇ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਨੇ ਇਹਨਾਂ ਨੂੰ ਸਬਕ ਨਾ ਸਿਖਾਇਆ ਤਾਂ ਇਤਿਹਾਸ ਆਪਾਂ ਨੂੰ ਕਦੇ ਮਾਫ ਨਹੀਂ ਕਰੇਗਾ।